ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਭੇਖ, ਸਰਬ ਸ਼ਾਸਤਰ ਨਾ ਜਾਣਹੀ ਜਿਹ ਰੂਪ ਰੰਗ ਅਰ ਰੇਖ। ਪਰਮ ਵੇਦ ਪੁਰਾਣ ਜਾ ਕੈ ਨੇਤ ਭਾਖਤ ਨਿਤ, ਕੋਟ ਸਿਮਰਤ ਪੁਰਾਣ ਸ਼ਾਸਤਰ ਨਾ ਆਵੀ ਵਾਹੋ ਚਿੱਤ।
ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਉਨਾਸੀ ਪੌੜੀਆਂ ਤੱਕ ਆਪਾਂ ਕਥਾ ਜਿਹੜੀ ਆ ਕਰ ਚੁੱਕੇ ਹਾਂ ਜਾਪ ਸਾਹਿਬ ਦੀ। ਉਹ ਛਿਆਸੀ ਪੌੜੀ ਦੇ ਵਿੱਚ ਸਾਨੂੰ ਸਤਿਗੁਰੂ ਉਹਦੇ ਗੁਣਾਂ ਦਾ ਬਿਆਨ ਕਰਦੇ ਆ। ਆਪਾਂ ਸਰਵਣ ਕਰਦੇ, ਸਰਬ ਗੰਤਾ ਸਰਬ ਹੰਤਾ। ਸਰਬ ਮਣੇ ਸਾਰੇ, ਗੰਤਾ ਮੈਨੇ ਸਾਰਿਆਂ ਦੇ ਪਹੁੰਚਣ ਵਾਲਾ। ਹੇ ਪ੍ਰਭੂ ਪਰਮਾਤਮਾ, ਤੇਰੀ ਪਹੁੰਚ ਸਾਰਿਆਂ ਤੱਕ ਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਜਿੱਥੇ ਹਰ ਆਰਾਧੀਏ ਤਿੱਥੇ ਨਿਤ ਸਹਾਇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ ਕਿ ਮੇਰਾ ਤਨ ਅੱਜ ਇੱਥੇ ਹੈਗਾ, ਕੱਲ੍ਹ ਨਹੀਂ, ਪਰ ਉਹ ਪ੍ਰਭੂ ਪਰਮਾਤਮਾ ਜਿਹੜਾ ਵਾ ਉਹ ਵਾਹਿਗੁਰੂ ਅਕਾਲ ਪੁਰਖ ਆ, ਹਰ ਜਗ੍ਹਾ ਵਿਆਪਕ ਆ, ਹਰ ਜਗ੍ਹਾ ਪਹੁੰਚਣ ਵਾਲਾ, ਸਰਬਗੰਤਾ, ਕੁਝ ਜੋ ਹਰ ਜਗ੍ਹਾ ਪਹੁੰਚਣ ਵਾਲਾ ਹੈ। ਸਰਬਹੰਤਾ, ਹੰਤਾ ਦਾ ਮਤਲਬ ਹੈ ਸਾਰਿਆਂ ਦਾ ਅਵਿਨਾਸ਼ੀ, ਸਾਰਿਆਂ ਨੂੰ ਨਾਸ਼ ਕਰਨ ਵਾਲਾ। ਹੇ ਪ੍ਰਭੂ ਪਰਮਾਤਮਾ, ਤੂੰ ਸਾਰਿਆਂ ਨੂੰ ਨਾਸ਼ ਕਰਨ ਵਾਲਾ ਵਾ। ਸਰਬ ਤੇ ਅਨਭੇਖ, ਹੇ ਪ੍ਰਭੂ ਪਰਮਾਤਮਾ, ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਸਾਰਿਆਂ ਨੂੰ ਦੇਖ ਰਿਹਾ ਵਾ। ਸਰਬ ਸ਼ਾਸਤਰ ਨਾ ਜਾਣਨੇ ਜੇ ਰੂਪ ਰੰਗ ਅਰ ਰੇਖ। ਸ਼ਾਸਤਰ, ਸਰਬ ਸ਼ਾਸਤਰ, ਸ਼ਾਸਤਰਾਂ ਦੇ ਵਿੱਚ ਵੀ ਤੇਰਾ ਕੋਈ ਬਿਆਨ ਨਹੀਂ ਕਰ ਪਾਇਆ ਵੀ ਤੂੰ ਕਿਹੋ ਜਿਹਾ ਵਾ। ਨਾ ਤੇਰਾ ਰੂਪ ਆ, ਨਾ ਰੰਗ ਆ, ਨਾ ਰੇਖਾਵਾਂ ਆ, ਤੂੰ ਇਹਨਾਂ ਤੋਂ ਪਰੇ ਆ। ਪਰਮ ਵੇਦ ਪੁਰਾਣ ਜਾ ਕੇ ਨੇਤ ਪਾਖਤ ਨੇਤਾਂ। ਸਤਿਗੁਰ ਕਹਿੰਦੇ ਅੱਗੇ ਸਮਝਾਉਂਦੇ ਆ ਕਿ ਪ੍ਰਭੂ ਪਰਮਾਤਮਾ ਵੇਦਾਂ ਚਾਰ ਵੇਦ ਆ, ਅਠਾਰਾਂ ਪੁਰਾਣ ਆ, ਕਹਿੰਦੇ ਇਹਨਾਂ ਦੇ ਵਿੱਚ ਵੀ ਤੇਰਾ ਜ਼ਿਕਰ ਨਹੀਂ ਹੈਗਾ ਕਿ ਤੂੰ ਕਿਹੋ ਜਿਹਾ ਵਾ, ਇਹ ਵੀ ਪਹੁੰਚ ਨਹੀਂ ਪਾਏ।
ਕੋਟ ਸਿਮਰਤ ਪ੍ਰਾਣ ਸਾਸਤਰ ਨਾ ਮਾਹੀ ਆਵਹੀ ਵਾ ਚੇਤੰ। ਕਰੋੜਾਂ ਸਿਮਰਤੀਆਂ ਜਿਹੜੀਆਂ ਸਿਮ ਸਤਾਈ ਸਿਮਰਤੀਆਂ ਦਿੱਤੀਆਂ ਗਈਆਂ ਵਾ, ਕਿ ਇਹਨਾਂ 'ਚ ਪ੍ਰਭੂ ਪਰਮਾਤਮਾ ਦੇ ਪ੍ਰਾਣਾਂ ਦੇ ਵਿੱਚ ਆ, ਸ਼ਾਸਤਰਾਂ ਦੇ ਵਿੱਚ ਨਾਮ ਬਹੁਤ ਆ, ਪਰ ਉਹ ਪ੍ਰਭੂ ਪਰਮਾਤਮਾ ਦਾ ਭੇਦ ਜਿਹੜੇ ਸ਼ਾਸਤਰ ਆ, ਵੇਦ ਆ ਔਰ ਪੁਰਾਣ ਆ, ਕੁਰਾਨ ਆ, ਇਹ ਵੀ ਨਹੀਂ ਜਾਣ ਸਕੇ।
ਮਧੁ ਪਰਿਛੰਦ ਤੋ ਪ੍ਰਸਾਦ।
ਤੋ ਪ੍ਰਸਾਦ ਤੇਰੀ ਕਿਰਪਾ ਦੇ ਨਾਲ ਅਤੇ ਮਧੂਬਾਰ ਜਿਹੜਾ ਸੰਦ ਹੈ, ਸੰਦ ਜਿਹੜੇ ਆ ਇਹ ਦਸਾਂ ਸੰਦਾਂ ਦੇ ਵਿੱਚ ਇੱਕ ਸੌ ਨੜਿਨਵੇਂ ਜਿਹੜੇ ਆ ਪੌੜੀਆਂ ਜਿਹੜੀਆਂ ਉਚਾਰਨ ਕਰੀਆਂ ਕੀਤੀਆਂ ਗਈਆਂ, ਤੇ ਇੱਕ ਸੌ ਨੜਿਨਵੇਂ ਜਿਹੜੇ ਆ ਇਹ ਦਸਾਂ ਸੰਦਾਂ ਦੇ ਵਿੱਚ ਇਹਨਾਂ ਨੂੰ ਗਾਨ ਕੀਤਾ ਗਿਆ ਹੈ।
ਗੁਣ ਗਣ ਉਦਾਰ ਮਹਿਮਾ ਅਪਾਰ, ਆਸਨ ਅਭੰਗ ਉਪਮਾ ਅਨੰਗ।
ਗੁਣ ਗਨ ਉਦਾਰ, ਉਦਾਰ ਦਾ ਮਤਲਬ ਖੁੱਲੇ ਦਿਲ ਵਾਲਾ। ਇਹ ਪ੍ਰਭੂ ਪਰਮਾਤਮਾ, ਇਹ ਅਕਾਲ ਪੁਰਖ ਵਾਹਿਗੁਰੂ, ਤੇਰੇ ਗੁਣਾਂ ਗੁਣਾਂ ਨੂੰ ਬਿਆਨ ਨਹੀਂ ਕੀਤਾ ਸਕਦਾ, ਤੂੰ ਖੁੱਲੇ ਦਿਲ ਵਾਲਾ ਹੈ। ਮਹਿਮਾ ਅਪਾਰ, ਤੇਰੀ ਮਹਿਮਾ ਜਿਹੜੀ ਆ ਬਹੁਤ ਉੱਤਮ ਹੈ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਆਸਨ ਅਪੰਗ, ਆਸਨ ਵਿੱਚ ਸਦਾ ਟਿਕਿਆ ਰਹਿਣ ਵਾਲਾ, ਅਪੰਗ ਨਾਸ, ਜਿਹਦਾ ਕੋਈ ਟਿਕਾਣਾ ਨਹੀਂ ਹੈਗਾ, ਆਸਨ ਜਿਹਦਾ ਕੋਈ ਟਿਕਾਣਾ ਨਹੀਂ ਹੈਗਾ, ਅਪੰਗ ਨਾਸ। ਇਹ ਪ੍ਰਭੂ ਪਰਮਾਤਮਾ, ਇਹ ਅਕਾਲ ਪੁਰਖ ਵਾਹਿਗੁਰੂ ਤੂੰ ਹਰ ਜਗ੍ਹਾ ਵਿਆਪਕ ਆ, ਉਹ ਸਾਰਿਆਂ ਦਾ ਨਾਸ਼ ਕਰਨ ਵਾਲਾ ਹੈ। ਉਪਮਾ ਅਨੰਗ, ਤੇਰੀ ਉਪਮਾ ਜਿਹੜੀ ਤੇਰੀ ਆ ਉਹ ਕੋਈ ਬਿਆਨ ਨਹੀਂ ਕਰ ਸਕਦਾ।
ਅਨਭਉ ਪ੍ਰਕਾਸ਼ ਨਿਸ ਦਿਨ ਅਨਾਸ, ਅਜਾਨ ਬਾਹੋ ਸਹਾਨ ਸਾਹੋ।
ਅਨੁਭਵ ਪ੍ਰਕਾਸ਼, ਜਿਹਦਾ ਪ੍ਰਕਾਸ਼ ਜਿਹੜਾ ਵਾ ਆਪਣੇ ਆਪ ਹੋਇਆ ਹੋਵੇ। ਜਿੱਦਾਂ ਆਪਾਂ ਕਹਿੰਦੇ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਹ ਅਕਾਲ ਪੁਰਖ ਵਾਹਿਗੁਰੂ ਤੇਰੀ ਕੋਈ ਮੂਰਤ ਨਹੀਂ ਹੈਗੀ, ਉਹ ਤੂੰ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਇ, ਤੂੰ ਕਿਸੇ ਦਾ ਬਣਾਇਆ ਹੋਇਆ ਵੀ ਨਹੀਂ ਹੈਗਾ। ਤੇਰਾ ਜਿਹੜਾ ਪ੍ਰਕਾਸ਼ ਆ ਆਪਣੇ ਆਪ ਹੋਇਆ ਵਾ। ਨਿਸ ਦਿਨ ਨਾਸ, ਨਿਸ ਦਿਨ ਦਾ ਮਤਲਬ ਜੋ ਦਿਨ ਰਾਤ ਹਰ ਜਗ੍ਹਾ ਵਿਆਪਕ ਰਿਹਾ, ਹਰ ਜਗ੍ਹਾ ਦਿੰਦਿਆਂ ਜਾਣਨ ਵਾਲਾ, ਹਰ ਜਗ੍ਹਾ ਵਿਆਪਕ ਰਿਹਾ। ਅਜਾਨ ਬਾਹੂ, ਤੇਰਾ ਕੋਈ ਭੇਦ ਨਹੀਂ ਪਾ ਸਕਿਆ। ਅਸਹਾਨ ਸਾਹੂ, ਤੂੰ ਰਾਜਿਆਂ ਦਾ ਰਾਜਾ, ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਹੈ।
ਰਾਜਨ ਰਾਜ ਰਾਜਾਨ ਰਾਜ ਪਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ।
ਅਜਾਨ ਰਾਜ, ਰਜਾਨ ਰਾਜ, ਇਹ ਅਕਾਲ ਪੁਰਖ ਵਾਹਿਗੁਰੂ ਤੂੰ ਰਾਜਿਆਂ ਦਾ ਰਾਜਾ ਵਾ। ਭਲਾਨ ਭਾਨ, ਤੂੰ ਸੂਰਜਾਂ ਦਾ ਸੂਰਜ ਆ। ਦੇਵਾਨ ਦੇਵ, ਤੂੰ ਦੇਵਤਿਆਂ ਦਾ ਦੇਵਤਾ ਵਾ। ਉਪਮਾ ਮਹਾਨ, ਤੇਰੀ ਉਪਮਾ ਜਿਹੜੀ ਆ, ਤੇਰੀ ਮਹਿਮਾ ਜਿਹੜੀ ਆ, ਉਹ ਕੋਈ ਬਿਆਨ ਨਹੀਂ ਕਰ ਸਕਦਾ।
ਇੰਦਰਾਨ ਇੰਦਰ ਬਾਲਾਨ ਬਾਲ, ਰੰਕਾਨ ਰੰਕ ਕਾਲਾਨ ਕਾਲ।
ਇੰਦਰਾਨ ਇੰਦਰ, ਕਿ ਇੰਦਰ ਦੇਵਤਾ ਇਹ ਬੜਾ ਮਸ਼ਹੂਰ ਮੰਨਿਆ ਕਿ ਇੰਦਰ ਦੇਵਤਾ ਬੜਾ ਵੱਡਾ ਦੇਵਤਾ ਵਾ, ਸਰਵ ਸਵਰਗ ਦਾ ਰਾਜਾ ਵਾ। ਪਰ ਕਹਿੰਦੇ ਤੂੰ ਇੰਦਰਿਆਂ ਦਾ ਇੰਦਰ, ਕੋੜ ਇੰਦਰ ਉਪਿੰਦਰ ਬਣਾਏ ਬ੍ਰਹਮਾ ਬਿੰਦਰ ਉਪਾਏ ਫਾਇ। ਕਰੋੜਾਂ ਇੰਦਰ ਵਰਗੇ ਤੂੰ ਬਣਾ ਕੇ ਆਪਣੇ ਸੜ ਦੇ, ਪਰ ਕਰੋੜਾਂ ਇੰਦਰਾਂ ਤੋਂ ਉੱਪਰ ਜਿਹੜਾ ਵਾ ਤੂੰ ਇੰਦਰ ਆ। ਬਲਾਨ ਬਾਲ, ਜਿਹਨੂੰ ਕੋਈ ਝਾਲ ਨਾ ਚੱਕਦਾ ਹੋ। ਰਕਾਨ ਰੰਗ ਰਾਜਾ, ਰਕਾਨ ਰਾਜਾ, ਰੰਗ ਕੰਗਾਲ। ਇਹ ਅਕਾਲ ਪੁਰਖ ਵਾਹਿਗੁਰੂ ਤੂੰ ਤੂੰ ਰਾਜਿਆਂ ਦੇ ਵਿੱਚ ਵੀ ਤੇਰਾ ਵਾਸਾ ਤੇ ਕੰਗਾਲ, ਤੂੰ ਕੰਗਾਲਾਂ ਦੇ ਵਿੱਚ ਵੀ ਤੇਰਾ ਵਾਸਾ, ਹਰ ਜਗ੍ਹਾ ਤੂੰ ਵਿਆਪਕ ਆ। ਕਲਾਨ ਕਾਲ, ਹੇ ਅਕਾਲ ਪੁਰਖ ਵਾਹਿਗੁਰੂ ਤੂੰ ਹਰ ਜਗ੍ਹਾ ਵਿਆਪਕ ਆ, ਉਹ ਸਾਰਿਆਂ ਦਾ ਕਾਲਾਂ ਦਾ ਕਾਲ ਹੈ।
ਅਣਭੂਤ ਅੰਗ ਅਪਾ ਅਭੰਗ, ਗਤ ਮਿਤ ਅਪਾਰ, ਗੁਣ ਗਣ ਉਦਾਰ।
ਅਨਭੂਤ ਅੰਗ, ਇਹ ਅਕਾਲ ਪੁਰਖ ਵਾਹਿਗੁਰੂ ਤੂੰ ਪੰਜਾਂ ਤੱਤਾਂ ਤੋਂ ਰਹਿਤ ਹੈ, ਤੇਰਾ ਕੋਈ ਅੰਗ ਨਹੀਂ ਹੈਗਾ। ਅਭੰਗਾ ਆਵੰਗ, ਇਹ ਅਕਾਲ ਪੁਰਖ ਵਾਹਿਗੁਰੂ ਅਭੰਗਾ ਤੂੰ ਪ੍ਰਕਾਸ਼, ਜਿਹਦਾ ਹਰ ਜਗ੍ਹਾ ਪ੍ਰਕਾਸ਼ ਹੋਵੇ, ਅਭੰਗ ਹਰ ਜਗ੍ਹਾ ਵਿਆਪਕ ਹੋਵੇ, ਹਰ ਜਗ੍ਹਾ ਨਾਸ਼ ਕਰਨ ਵਾਲਾ ਹੋਵੇ। ਗਤ ਮਿਤ ਅਪਾਰ, ਗਤ ਮਿਤ ਦਾ ਮਤਲਬ ਤੇਰੀ ਗਿਣਤੀ ਤੋਂ ਆਪਾਂ ਕੋਈ ਚੀਜ਼ ਦੀ ਗਿਣਤੀ ਕਰਦੇ ਹਾਂ ਕਿ ਇੰਨਾ ਗਹਿਰਾ ਵਾ, ਇੰਨਾ ਉਚਾਈ ਆ, ਇੰਨਾ ਉੱਚਾ ਵਾ, ਪਰ ਇਹ ਅਕਾਲ ਪੁਰਖ ਵਾਹਿਗੁਰੂ ਤੂੰ ਗਿਣਤੀ ਤੋਂ ਉੱਪਰ ਤੇਰੀ ਗਿਣਤੀ ਮਿਣਤੀ ਨਹੀਂ ਹੋ ਸਕਦੀ। ਗੁਣ ਗਨ ਆਧਾਰ, ਇਹ ਅਕਾਲ ਪੁਰਖ ਵਾਹਿਗੁਰੂ ਤੇਰੇ ਗੁਣਾਂ ਉਦਾਰ ਵਿੱਚ ਖੁੱਲੇ ਦਿਲ ਵਾਲਾ, ਤੇਰੇ ਨਾਲ ਗੁਣਾਂ ਨੂੰ ਬਿਆਨ ਕੀਤਾ ਜਾ ਸਕਦਾ ਵਾ ਤੇ ਨਾ ਤੇਰੇ ਭਰੇ ਭੰਡਾਰਾਂ ਨੂੰ ਬਿਆਨ ਕੀਤਾ ਜਾਂਦਾ, ਖੁੱਲੇ ਦਿਲ ਵਾਲਾ ਵਾ। ਦੱਦਾ ਦਾਤਾ ਵੇਖਿਆ ਸਭ ਕੋ ਦੇਵਨਹਾਰ, ਦੇਦਿਆ ਤੋਟ ਨਾ ਆਵੇ ਅਗੰਤ ਭਰੇ ਭੰਡਾਰ। ਕੋ ਜਿੰਨੀਆਂ ਦਾਤਾਵਾਂ ਜਿੰਨੇ ਪਦਾਰਥ ਆ ਤੇਰੇ ਕੋਲ ਹੁੰਦੇ ਆ, ਤੂੰ ਇੰਨੇ ਖੁੱਲੇ ਦਿਲ ਵਾਲਾ।
ਗੁਣ ਗਣ ਪ੍ਰਣਾਮ ਨਿਰਭੈ ਨਿਕਾਮ, ਆਤ ਦੁੱਤ ਪ੍ਰਚੰਡ ਮਿਤ ਗਤ ਅਖੰਡ।
ਮੁੰਨ ਗਨ ਪਰਮਾਨ, ਰਿਸ਼ੀ ਮੁਨੀ ਜਿਹੜੇ ਆ ਉਹ ਵੀ ਤੈਨੂੰ ਜਿਹੜੇ ਆ ਪ੍ਰਣਾਮ ਕਰਦੇ ਆ ਕਿ ਤੂੰ ਐਡਾ ਵੱਡਾ, ਤੇਰਾ ਕੋਈ ਅੰਤ ਨਹੀਂ ਪਾ ਸਕਦਾ। ਨਿਰਭੈ ਨਿਕਾਮ, ਇਹ ਅਕਾਲ ਪੁਰਖ ਵਾਹਿਗੁਰੂ ਤੂੰ ਡਰ ਤੋਂ ਰਹਿਤ ਹੈ, ਨਿਕਾਮ ਕਾਮ ਵਾਸਨਾ ਤੋਂ ਰਹਿਤ ਹੈ। ਆਤ ਦੁਰਤ ਪ੍ਰਚੰਡ, ਇਹ ਅਕਾਲ ਪੁਰਖ ਤੇਰਾ ਪ੍ਰਕਾਸ਼ ਜਿਹੜਾ ਵਾ ਆਪਣੇ ਆਪ ਹੋਇਆ। ਮਤ ਗਿਰਤ ਅਖੰਡ, ਨਾ ਤੇਰੀ ਗਿਣਤੀ ਮਿੱਤੀ ਦੇ ਵਿੱਚ ਆਉਂਦਾ, ਤੂੰ ਅਖੰਡਾਂ ਦਾ ਮਾਲਕ ਹੈਗਾ।
ਆਲਿਅਸ ਕਰਮ ਅਦ੍ਰਿਸ਼ਟ ਧਰਮ ਸਰਬੰ ਪਰਡਾਡੇ ਅਨ ਅਡਬਾਡੇ।
ਆਲਸੀ ਕਰਮ, ਉਹ ਤੂੰ ਸਾਰੇ ਕਰਮਾਂ ਨੂੰ ਬਣਾਉਣ ਵਾਲਾ, ਪਰ ਤੇਰਾ ਆਪਣਾ ਕਰਮ ਕੋਈ ਨਹੀਂ ਹੈਗਾ, ਤੂੰ ਕਰਮ ਤੋਂ ਰਹਿਤ ਹੈ। ਆਦਰਸ਼ੀ ਧਰਮ, ਆਦਰਸ਼ ਰਹਿਣ ਵਾਲਾ, ਅਡੋਲ ਸਦਾ ਥਿਰ ਰਹਿਣ ਵਾਲਾ, ਇਹ ਪ੍ਰਭੂ ਪਰਮਾਤਮਾ ਤੂੰ ਸਾਰਿਆਂ ਧਰਮਾਂ ਨੂੰ ਬਣਾਉਣ ਵਾਲਾ ਵਾ, ਤੇ ਪਰ ਤੇਰਾ ਆਪਣਾ ਧਰਮ ਨਹੀਂ ਕੋਈ ਹੈਗਾ। ਲੇਕਿਨ ਧਰਮ ਧਰਮ ਦੇ ਬਣਾਉਣ ਵਾਲਾ ਆਪ ਇਨਸਾਨ ਬਣਾਉਂਦਾ ਕਿ ਸਿੱਖ ਧਰਮ ਹੈ, ਹਿੰਦੂ ਧਰਮ ਹੈ, ਇਹ ਈਸਾਈ ਧਰਮ ਹੈ, ਮੁਸਲਮਾਨ ਹੈ, ਇਹ ਧਰਮ ਜਿਹੜੇ ਆਪੋਂ ਬਣਾਏ ਗਏ ਆ, ਪਰ ਅਕਾਲ ਪੁਰਖ ਵਾਹਿਗੁਰੂ ਤੇਰਾ ਅਸਲੀ ਧਰਮ ਕੋਈ ਨਹੀਂ ਹੈਗਾ, ਤੂੰ ਸੱਚ ਦਾ ਉਪਦੇਸ਼ ਦੇਣ ਵਾਲਾ ਹੈ। ਸਰਬ ਵਾਂਗਿਓ, ਇਹ ਕੀ ਹੈਗਾ, ਸਭ ਨੂੰ ਨਾਸ ਕਰਨ ਵਾਲਾ ਤੂੰ ਆ, ਔਰ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਵਾ, ਸਾਰਿਆਂ ਦੀਆਂ ਆਸਾਵਾਂ ਜਿਹੜੀਆਂ ਪੂਰੀਆਂ ਕਰਨ ਵਾਲਾ।
ਚਾਚਰੀ ਛੰਦ ਤੂੰ ਪ੍ਰਸਾਦ।
ਇਹ ਚਾਚਰੀ ਸੰਧ ਆ, ਤਉ ਪ੍ਰਸਾਦ, ਤੇਰੀ ਕਿਰਪਾ ਦੇ ਨਾਲ ਇਹ ਚਾਚਰੀ ਸੰਧ ਜਿਹੜਾ ਵਾ ਉਹ ਚਾਰ ਕਰ ਰਿਹਾ।
ਗੋਬਿੰਦ ਮੁਕੰਦ ਉਦਾਰੇ ਅਪਾਰੇ।
ਗੋਬਿੰਦੇ, ਗੋਬਿੰਦੇ ਵੱਲ ਧਰਤੀ ਦਾ ਮਾਲਕ, ਸ੍ਰਿਸ਼ਟੀ ਦਾ ਮਾਲਕ, ਸ੍ਰਿਸ਼ਟੀ ਬਣਾਉਣ ਵਾਲਾ, ਮੁਕੰਦੇ ਮੁਕਤੀ ਦਾ ਦਾਤਾ, ਮੁਕਤ ਕਰਨ ਵਾਲਾ, ਉਦਾਰੇ ਖੁੱਲੇ ਦਿਲ ਵਾਲਾ, ਅਪਾਰੇ ਜਿਹਦਾ ਕੋਈ ਅੰਤ ਪਾਰ ਨਹੀਂ ਪਾ ਸਕਦਾ। ਉਹ ਆਪਾਂ ਇਹ ਦੀਵਾਰ ਆ, ਸਾਨੂੰ ਪਤਾ ਇਹਦੇ ਦੀਵਾਰ ਦੇ ਅੱਗੇ ਕੁਛ ਹੈਗਾ, ਪਰ ਪ੍ਰਭੂ ਪਰਮਾਤਮਾ ਤੇਰਾ ਐਡਾ ਵੱਡਾ ਉਦਾਰਾ ਵਾ, ਕੋਈ ਪਾਰ ਬਿਆਨ ਨਹੀਂ ਕਰ ਸਕਦਾ।
ਹਰੀਅੰ ਕਰੀਅੰ ਨਿਰਨਾਮੇ ਅਕਾਮੇ।
ਹਰੀਆਂ ਦਾ ਮਤਲਬ ਆ ਨਾਸ਼ ਕਰਨ ਵਾਲਾ, ਕਰੀਆਂ ਮਨ ਬਣਾਉਣ ਵਾਲਾ। ਇਹ ਨਿਰਨਾਮੇ ਜਿਹਦਾ ਕੋਈ ਨਾਮ ਨਹੀਂ ਹੈਗਾ, ਅਕਾਮੇ ਜੋ ਕਾਮ ਰਹਿਤ ਤੋਂ ਰਹਿਤ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।